ਉਹ ਅੱਜ ਕੱਲ ਤੋਂ ਹੀ ਲਗਾਤਾਰ ਇਹ ਡਿਸ- ਚੱਲ ਰਿਹਾ ਸੀਗਾ, ਪੁਲਿਸ ਪ੍ਰਸ਼ਾਸਨ ਦਬਾਅ ਦੇ ਨਾਲ ਜਿਹੜਾ ਵਾ ਇਹ ਲੋਕਾਂ ਦਾ ਬਿਨਾਂ ਪੈਸੇ ਦਿੱਤਿਆਂ ਜਿਹੜੇ ਜ਼ਮੀਨਾਂ ਅਕਵਾਇਰ ਕਰਨਾ ਚਾਹੁੰਦਾ ਸੀਗਾ, ਪਰ ਅਸੀਂ ਲਗਾਤਾਰ ਵਿਰੋਧ ਵਿਰੋਧ ਪ੍ਰਦਰਸ਼ਨ ਜਿਹੜਾ ਕਰਦੇ ਆ ਰਹੇ ਹਾਂ। ਅੱਜ ਸਵੇਰ ਤੋਂ ਜਿਹੜਾ ਵਾ ਬਹੁਤ ਵੱਡਾ ਅ, ਜਿਹੜਾ ਵਾ ਅੱਜ ਵਿਰੋਧ ਪ੍ਰਦਰਸ਼ਨ ਹੋ ਰਿਹਾ ਤੇ ਇਹ ਇੱਥੇ ਹੁਣ ਅਸੀਂ ਬਿਲਕੁਲ ਸਾਫ਼ ਕਲੀਅਰ ਦੱਸ ਦਿੱਤਾ ਸੀ ਕਿ ਜਿਨ੍ਹਾਂ ਬੰਦਿਆਂ ਨੇ ਅੱਜ ਤੱਕ ਕੋਈ ਪੈਸਾ ਨਹੀਂ ਚੁੱਕਿਆ, ਉਹਨਾਂ ਦੀ ਜ਼ਮੀਨ ਤੇ ਬਿਲਕੁਲ ਵੀ ਇੱਕ ਇੰਚ ਮਿੱਟੀ ਨਹੀਂ ਪੈਣ ਦਿਆਂਗੇ।
ਭਾਈ ਆ ਜਥੇਬੰਦੀ ਵਾਲੇ ਇੱਧਰ ਜਿੱਧਰ ਜੁੱਤੀ ਦਾ ਮੂੰਹ ਆ, ਇੱਧਰ ਆ ਜਾਓ।
ਤੇ ਜਿਨ੍ਹਾਂ ਨੇ ਅਹ, ਜਿਹੜੇ ਕਹਿ ਰਹੇ ਆਪਣੇ ਰਿਕਾਰਡ ਮੁਤਾਬਕ ਕਿ ਕੁਝ ਲੋਕ ਆ ਜਿਨ੍ਹਾਂ ਨੇ ਕਾਲਾ ਦਾ ਅਵਾਰਡ ਤੇ ਜਿਹੜਾ ਅਨਾਸਮੈਂਟ ਜਿਹੜੀ ਪੇਮੈਂਟ, ਵਾਧੇ ਦੀ ਪੇਮੈਂਟ ਆ, ਉਹ ਵੀ ਜਿਹੜੀ ਆ ਲੈ ਲਈ ਆ ਜਿਹੜੀ।
ਭਾਈ ਆ ਅਧਿਕਾਰੀਆਂ ਨੂੰ, ਪੁਲਿਸ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਆ, ਐ ਬਿਲਕੁਲ।
ਸੋ ਅਸੀਂ ਕਿਹਾ ਭਾਈ ਉਹ ਮਾਲ ਵਿਭਾਗ ਵਾਲੇ ਉਹਨਾਂ ਪਰਿਵਾਰਾਂ ਨਾਲ ਰਾਬਤਾ ਬਣਾਉਣ ਜਿਨ੍ਹਾਂ ਨੇ ਪੈਸੇ ਲੈ ਲਏ ਆ, ਉਹ ਆਪਣੀ ਗੱਲਬਾਤ ਜਿਹੜੀ ਆ ਉਹ ਕਰਕੇ ਆਪਣਾ ਕੋਈ ਕੰਮ ਜਿਹੜਾ ਵਾ ਉੱਥੇ ਕਰ ਸਕਦੇ ਆ, ਜਿਨ੍ਹਾਂ ਲੋਕਾਂ ਨੇ ਸਹਿਮਤੀ ਨਾਲ ਪੈਸੇ ਲੈ ਲਏ ਆ। ਜਿਨ੍ਹਾਂ ਨੇ ਪੈਸੇ ਨਹੀਂ ਲਏ, ਉਹਨਾਂ ਦੀ ਜ਼ਮੀਨ ਤੇ ਇੱਕ ਵੀ ਇੰਚ ਅ, ਜਿਹੜਾ ਵਾ ਜ- ਮਿੱਟੀ ਜਥੇਬੰਦੀ ਨਹੀਂ ਪੈਣ ਦੂਗੀ। ਅਸੀਂ ਲਗਾਤਾਰ ਖੜੇ ਆ। ਸੋ ਆ ਜਿਹੜੇ ਕਿੱਲਿਆਂ 'ਚ ਅਸੀਂ ਖੜੇ ਆ, ਇੱਥੇ ਪੈਸੇ ਨਹੀਂ ਲਏ। ਸੋ ਬਿਲਕੁਲ ਠੋਕ ਕੇ ਜਵਾਬ ਦੇ ਦਿੱਤਾ ਵੀ ਇੱਥੇ ਅਸੀਂ ਇੱਕ ਵੀ ਇੰਚ ਮਿੱਟੀ ਨਹੀਂ ਪੈਣ ਦੇਵਾਂਗੇ।
ਤੇ ਹੁਣ ਫਿਰ ਕਿੱਥੇ ਕੰਮ ਸ਼ੁਰੂ ਕਰਨ ਜਾ ਰਹੇ ਹੋ?
ਇਹ ਤੋਂ ਅੱਗੇ ਕੋਲ ਕਹਿੰਦੇ ਆ ਰਿਕਾਰਡ ਦੇ ਮੁਤਾਬਕ ਵੀ ਅੱਗੇ ਦੋ ਕਿੱਲੇ ਅਹ, ਜਿਹੜੇ ਆ ਉਹਨਾਂ ਲੋਕਾਂ ਨੇ ਦੋਨੇ ਅਵਾਰਡ ਜਿਹੜੇ ਆ ਚੁੱਕੇ ਹੋਏ ਆ, ਜਿਹੜੇ ਕਾਲਾ ਦਾ ਅਵਾਰਡ ਵੀ ਤੇ ਅਹ, ਵਾਧੇ ਦੀ ਪੇਮੈਂਟ ਵੀ ਜਿਹੜੀ ਚੁੱਕੀ ਹੋਈ ਆ। ਸੋ ਅਸੀਂ ਉਹਨਾਂ ਨੂੰ ਕਿਹਾ ਵੀ ਉਹਦੇ ਚ ਜਥੇਬੰਦੀ ਦਾ ਕੋਈ ਅ, ਨਹੀਂ ਹੈਗਾ, ਕਿਉਂਕਿ ਤੁਸੀਂ ਉਸ ਪਰਿਵਾਰ ਨਾਲ ਗੱਲਬਾਤ ਕਰੋ, ਉਹਨਾਂ ਨਾਲ ਸਹਿਮਤੀ ਬਣਾਓ ਜਿਨ੍ਹਾਂ ਨੇ ਪੈਸੇ ਲੈ ਲਏ ਆ। ਜੋ ਪਰਿਵਾਰ ਕਹਿੰਦਾ ਵੀ ਠੀਕ ਆ, ਅਸੀਂ ਲੈ ਲਏ ਆ ਪੈਸੇ, ਫਿਰ ਸਾਨੂੰ ਕੀ ਦਿੱਕਤ ਆ? ਸਾਨੂੰ ਕੋਈ ਦਿੱਕਤ ਨਹੀਂ। ਜਿਹੜੇ ਪੈਸੇ ਜਿੰਨੇ ਨਹੀਂ ਲਏ, ਉੱਥੇ ਅਸੀਂ ਖੜੇ ਆ, ਚਾਹੇ ਉਹ ਪਿੰਡ ਨੰਗਲ ਝੌਰ ਹੋਵੇ, ਚਾਹੇ ਚੀਮਾ ਖੁੱਡੀ ਹੋਵੇ, ਭਰਥ ਹੋਵੇ ਜਾਂ ਹੋਰ ਵੀ ਮਾੜੀ ਬੁੱਚੀਆਂ ਪਿੰਡ ਵਾ। ਸੋ ਇਹ ਸਾਰਾ ਕੁਝ ਇੱਥੇ ਕਲੀਅਰ ਜਿਹੜਾ ਹੋ ਗਿਆ ਵੀ ਜਿੱਥੇ ਪੈਸੇ ਨਹੀਂ ਦਿੱਤੇ, ਸੋ ਉਹ ਬਿਲਕੁਲ ਅਸੀਂ ਉੱਥੇ ਮਿੱਟੀ ਨਹੀਂ ਪਾਵਾਂਗੇ। ਸੋ ਵੱਡੀ ਜਿੱਤ ਵਾ ਲੜਦੇ ਲੋਕਾਂ ਦੀ ਆਹ ਜਿਹੜਾ ਅੱਜ ਫੈਸਲਾ ਹੋਇਆ।
ਬੇਨਤੀ ਆ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ।
ਅਸੀਂ ਬਟਾਲਾ ਸਬ ਡਿਵੀਜ਼ਨ ਦੇ ਅ, ਪਿੰਡ ਚੀਮਾ ਵਿੱਚ ਹੈਗੇ ਹਾਂ, ਜਿੱਥੇ ਨੈਸ਼ਨਲ ਹਾਈਵੇ ਦਾ ਕੰਮ ਚੱਲ ਰਿਹਾ, ਦਿੱਲੀ ਕਟੜਾ ਹਾਈਵੇ ਦਾ। ਤੇ ਇੱਥੇ ਕੁਝ ਇਸ਼ੂਜ਼ ਸੀਗੇ ਲੈਂਡ ਓਨਰਸ ਦੇ, ਤੇ ਅਸੀਂ ਖੁਦ ਇੱਥੇ ਆਏ ਹਾਂ, ਨਾਲ ਐਸਪੀ ਸਾਹਿਬ ਮੇਰੇ ਨਾਲ ਹੈ ਤੇ ਡਿਊਟੀ ਮੈਜਿਸਟ੍ਰੇਟਸ ਨਾਲ ਹੈਗੇ ਆ, ਤੇ ਅਸੀਂ ਇਹਨਾਂ ਦੀ ਗੱਲਬਾਤ ਸੁਣੀ ਹੈ। ਤੇ ਇੱਥੇ ਚੀਮਾ ਪਿੰਡ ਦੇ ਅੰਦਰ ਅਸੀਂ ਚੈੱਕ ਕੀਤਾ, ਰੈਵਨਿਊ ਰਿਕਾਰਡ ਚੈੱਕ ਕੀਤਾ ਤੇ ਅ, ਕਾਫੀ ਪੇਮੈਂਟਸ ਹੋ ਚੁੱਕੀਆਂ, ਤੇ ਅਸੀਂ ਅੱਧਾ ਕਿਲੋਮੀਟਰ ਦਾ ਅੱਜ ਅਸੀਂ ਹਾਈਵੇ ਦਾ ਕੰਮ ਕਰਾਵਾਂਗੇ ਇਹਨਾਂ ਦੀ ਸਹਿਮਤੀ ਨਾਲ, ਔਰ ਸਹਿਮਤ ਹੋ ਗਏ ਸਾਡੇ ਨਾਲ। ਬੜਾ ਪੀਸਫੁਲੀ ਇਹ ਇਸ਼ੂ ਰਿਜ਼ੋਲਵ ਹੋ ਗਿਆ ਤੇ ਹੁਣ ਤੁਹਾਡੇ ਸਾਹਮਣੇ ਅਸੀਂ ਕੰਮ ਨੈਸ਼ਨਲ ਹਾਈਵੇ ਐਨਐਚਏਆਈ ਵਾਲੇ ਕੰਮ ਸ਼ੁਰੂ ਕਰਨ ਲੱਗੇ ਆ।
ਤੇ ਸਰ, ਜਿਨ੍ਹਾਂ ਦਾ ਰਹਿ ਚੁੱਕਾ ਜੇ ਕੰਮ, ਜਿਹਨਾਂ ਦੇ ਪੈਸੇ ਰਹਿ ਚੁੱਕੇ ਜਾਂ
ਅ, ਨਹੀਂ ਨਹੀਂ, ਪੈਸੇ ਨਹੀਂ ਰਹਿੰਦੇ, ਪੇਮੈਂਟਸ ਤਾਂ ਗਈਆਂ ਹੋਈਆਂ। ਇਨਹਾਂਸਡ ਪੇਮੈਂਟਸ ਦਾ ਇਸ਼ੂ ਹੈਗਾ, ਉਹ ਕੋਈ ਗੱਲ ਨਹੀਂ, ਬੈਠ ਕੇ ਸੌਰਟ ਆਊਟ ਇਹਨਾਂ ਦਾ ਕਰ ਦਾਂਗੇ ਜੋ ਵੀ ਹੈਗਾ। ਤੇ ਲੀਗਲ ਰੈਮੇਡੀ ਹਮੇਸ਼ਾ ਇਹਨਾਂ ਕੋਲ ਹੈਗੀ ਹੈ, ਉਹ ਇਹ ਆਪਣੀ ਅਵੇਲ ਕਰ ਸਕਦੇ ਆ, ਤੇ ਇਦਾਂ ਦੀ ਕੋਈ ਗੱਲ ਨਹੀਂ ਹੈ। ਤੇ ਬਿਲਕੁਲ ਲੀਗਲੀ ਕੰਮ ਚੱਲ ਰਿਹਾ, ਬਿਲਕੁਲ ਪੀਸਫੁਲੀ ਚੱਲ ਰਿਹਾ। Thank you.
Issue ਜਿਹੜਾ ਹੈਗਾ ਉਹ ਬੜਾ ਪੀਸਫੁਲੀ ਰਿਜ਼ੋਲਵ ਕੀਤਾ ਗਿਆ। ਜਿਹੜੇ ਅ, ਕਿਸਾਨ ਆਗੂ ਨੇ, ਸਪੈਸ਼ਲੀ ਜਿਹੜੇ ਮਸਾਣੀ ਸਾਹਿਬ ਉਹਨਾਂ ਦੇ ਮੇਨ ਆਗੂ ਨੇ, ਉਹਨਾਂ ਨਾਲ ਤਾਲਮੇਲ ਕੀਤਾ ਗਿਆ, ਸਾਰੀ ਗੱਲਬਾਤ ਕਰਾਈ ਗਈ, ਆਪਣੇ ਸੀਨੀਅਰ ਆਫੀਸਰਸ ਦੇ ਧਿਆਨ ਵਿੱਚ ਸਾਰਾ ਮਸਲਾ ਲਿਆਂਦਾ ਗਿਆ। ਸੋ ਇਹਨੂੰ ਬੈਠ ਕੇ ਜਿਹੜਾ ਹੈਗਾ ਪੀਸਫੁਲੀ ਹੱਲ ਕੀਤਾ। ਅੱਜ ਜਿਹੜਾ ਅ, ਪੰਜ ਸੌ ਮੀਟਰ ਦਾ ਜਿਹੜਾ ਇੱਥੇ ਸਟ੍ਰੈਚ ਹੈਗਾ, ਉਹਦੇ ਤੇ ਅੱਜ ਲੈਂਡ ਐਕਵਾਇਰ ਕਰਾਇਆ ਜਾਏਗਾ ਤੇ ਬਾਕੀ ਵੀ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਅਗਲਾ ਫਰਦਰ ਵੀ ਲੈਂਡ ਐਕਵਾਇਰ ਕਰਾਇਆ ਜਾਏਗਾ।
Thank you sir.